ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਮੈਂਬਰ ਐਸਕੇਐਮ ਨਾਨ ਪੋਲੀਟੀਕਲ। ਔਰ ਜੋ ਪਿਛਲੇ 13 ਮਹੀਨੇ ਤੋਂ ਉੱਪਰ ਹੋ ਚੱਲੇ ਨੇ ਸਾਨੂੰ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰ ਦੇ ਮੋਰਚਾ ਲਾ ਕੇ ਬੈਠੇ ਆ। ਪੂਰੇ ਦੇਸ਼ ਦੇ ਕਿਸਾਨਾਂ ਦੀਆਂ 12 ਮੰਗਾਂ ਪਲੱਸ 13ਵੀਂ ਜਿਹੜੀ ਆ, ਸਾਡੇ ਨਾਲ ਜੋ ਜ਼ੁਲਮ ਹੋਇਆ ਵਾ ਸ਼ੰਭੂ ਖਨੌਰੀ ਦੇ ਉੱਤੇ, ਸਾਡਾ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ, ਉਹ ਇਨਸਾਫ ਦੀ ਮੰਗ ਨੂੰ ਲੈ ਕੇ ਆਪਾਂ ਜਿਹੜਾ ਵਾ ਲਗਾਤਾਰ ਅੰਦੋਲਨ ਵਿੱਚ ਹਾਂ। ਔਰ ਜਦੋਂ ਸਰਕਾਰ ਕੁੰਭਕਰਨ ਦੀ ਨੀਂਦ ਸੌਂ ਗਈ, 18 ਫਰਵਰੀ 2024 ਤੋਂ ਬਾਅਦ ਕੋਈ ਮੀਟਿੰਗ ਨਹੀਂ ਦੇ ਰਹੀ ਸੀ, ਕੋਈ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ। ਔਰ ਉਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਕਰੜਾ ਫੈਸਲਾ ਲੈਂਦਾ ਹੋਇਆ 26 ਨਵੰਬਰ ਤੋਂ ਜਿਹੜਾ ਵਾ ਉਹ ਮਰਨ ਵਰਤ ਤੇ ਬੈਠਣ ਦਾ ਫੈਸਲਾ ਕੀਤਾ। 26 ਨਵੰਬਰ ਨੂੰ ਜਦੋਂ ਪੁਲਿਸ ਸਵੇਰੇ ਚੁੱਕ ਲੈਂਦੀ 3 ਵਜੇ ਉਹਨਾਂ ਨੂੰ, ਉਸ ਤੋਂ ਬਾਅਦ 10 ਨੂੰ ਮੌਕਾ ਮਿਲਿਆ ਬੈਠਣ ਦਾ ਔਰ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਆਪਾਂ ਉਹਨਾਂ ਨੂੰ ਛੁਡਾ ਕੇ ਵਾਪਸ ਖਨੌਰੀ ਬਾਰਡਰ ਤੇ ਲਿਆਂਦਾ। ਔਰ ਮੋਰਚੇ ਦਾ ਫੈਸਲਾ ਕਰਨ ਤੋਂ ਬਾਅਦ ਉਹ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਅੱਜ ਉਹਨਾਂ ਦੇ ਮਰਨ ਵਰਤ ਨੂੰ 100 ਦਿਨ ਪੂਰੇ ਹੋ ਚੁੱਕੇ ਨੇ ਔਰ ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ, ਪੂਰੀਆਂ ਸਟੇਟਾਂ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ, ਕਿਉਂ ਜਿਹੜੀਆਂ ਮੰਗਾਂ ਨੇ ਪੂਰੇ ਕਿਸਾਨਾਂ ਮਜ਼ਦੂਰਾਂ ਦੇ ਹਿੰਦੁਸਤਾਨ ਦੀਆਂ ਮੰਗਾਂ ਨੇ, ਤੋਂ 100-100 ਕਿਸਾਨ ਜਿਹੜਾ ਵਾ, 100 ਜਾਂ ਉਸ ਤੋਂ ਵੱਧ ਕਿਸਾਨ ਜਿਹੜੇ ਨੇ ਉਹਨਾਂ ਦੇ ਸਮਰਥਨ 'ਚ ਬੈਠੇ ਹੋਏ ਨੇ, ਤਾਂ ਕਿ ਉਸ ਆਗੂ ਨੂੰ ਪਤਾ ਲੱਗ ਸਕੇ ਕਿ ਪੂਰੇ ਦੇਸ਼ ਵਿੱਚ ਕਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਹੋ ਸਕੇ, ਕਿਉਂਕਿ ਅੰਨ ਦਾ ਦਾਣਾ ਉਹਨਾਂ ਨੇ ਪਿਛਲੇ 100 ਦਿਨ ਤੋਂ ਮੂੰਹ 'ਚ ਨਹੀਂ ਪਾਇਆ। ਸਿਰਫ ਐਮਰਜੈਂਸੀ ਮੈਡੀਕਲ ਏਡ ਜਿਹੜੀ ਆ ਉਹ ਦਿੱਤੀ ਜਾ ਰਹੀ, ਉਹ 18 ਜਨਵਰੀ ਤੋਂ ਬਾਅਦ 55 ਦਿਨ ਬਾਅਦ ਦਿੱਤੀ ਜਾ ਰਹੀ, ਜਦੋਂ ਹਾਲਤ ਜਿਹੜੀ ਆ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਲੈ ਕੇ ਆਈ ਸੀ। ਸੋ ਅੱਜ ਵੀ ਅਸੀਂ ਇਹ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਕੋ, ਦੇਸ਼ ਦੇ ਪ੍ਰਧਾਨ ਮੰਤਰੀ ਕੋ, ਦੇਸ਼ ਦੇ ਗ੍ਰਹਿ ਮੰਤਰੀ ਕੋ, ਖੇਤੀਬਾੜੀ ਮੰਤਰੀ ਕੋ ਕਿ ਜਿਹੜੀਆਂ ਮੰਗਾਂ ਨੇ ਪਹਿਲਾਂ ਤੁਸੀਂ ਸਾਨੂੰ ਲਿਖਤੀ ਤੌਰ ਤੇ ਪ੍ਰਵਾਨ ਕੀਤੀਆਂ ਹੋਈਆਂ ਨੇ, ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਵਾ ਕੋਈ ਪਰੇਸ਼ਾਨੀ ਹੈ ਨਹੀਂ ਆ। ਸੋ ਉਹ ਜਿਹੜੇ ਪੁਰਾਣੇ ਵਾਅਦੇ ਤੁਸੀਂ ਕੀਤੇ ਨੇ ਉਹਨਾਂ ਨੂੰ ਲਾਗੂ ਕਰਕੇ ਸਾਨੂੰ ਜਿਹੜਾ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਭਲੀ ਭਾਂਤੀ ਆਪਣੇ ਘਰ ਆਪਾਂ ਜਾਈਏ। ਜਿਹੜਾ ਸਾਡਾ ਸਰਮੌਰ ਆਗੂ ਆ ਪੂਰੇ ਹਿੰਦੁਸਤਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨੂੰ ਵੀ ਆਪਣਾ ਤੰਦਰੁਸਤ ਜਿਹੜਾ ਵਾ ਉਹਦੇ ਪਰਿਵਾਰ ਨਾਲ ਉਹਨੂੰ ਜਿਹੜਾ ਵਾ ਉਹਦੇ ਪਰਿਵਾਰ 'ਚ ਲੈ ਕੇ ਜਾਈਏ। ਇਸ ਕਰਕੇ ਅੱਜ ਜਿਹੜੇ ਉਹਦੇ ਸਮਰਥਨ ਦੇ ਬੈਠੇ ਹੋਏ ਆਪਾਂ।
ਆ ਜਿਹੜਾ ਧਰਨਾ ਲਾਏ ਬਾਹਰ ਬੈਠੇ ਹੋ, ਕਿਉਂ ਬੈਠੇ ਹੋ? ਜਿਹੜਾ ਕੱਲ ਜਿਹੜੀ ਗ੍ਰਿਫਤਾਰੀਆਂ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲਾਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੀ ਸਾਡੇ ਆਮ ਕਿਸਾਨਾਂ ਦੀ ਆਵਾਜ਼ ਜਿਹੜੀ ਹੈ ਤੁਸੀਂ ਸਰਕਾਰ ਤੱਕ ਤੇ ਆਮ ਪਬਲਿਕ ਤੱਕ ਪਹੁੰਚਾਉਣੀ ਹੈ। ਸੋ ਅੱਜ ਤੁਸੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਬੈਠੇ ਹੋ। ਅੱਜ ਸਾਡੇ ਸਰਮੌਰ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਨ੍ਹਾਂ ਨੂੰ ਅੱਜ 100 ਦਿਨ ਹੋ ਗਿਆ, ਜਿਨ੍ਹਾਂ ਨੇ ਕੋਈ ਅੰਨ ਪਾਣੀ ਅੰਨ ਨਹੀਂ ਖਾਧਾ ਔਰ ਸਰਕਾਰਾਂ ਦੇ ਜਿਹੜੀ ਆਪਾਂ ਮੰਗਾਂ ਲੈ ਕੇ 13 ਮੰਗਾਂ ਲੈ ਕੇ ਬੈਠੇ ਆ, ਸਰਕਾਰ ਉਹਨਾਂ ਤੇ ਗੌਰ ਨਹੀਂ ਕਰਦੀ, ਜਿਹਦੇ ਤੇ ਹੁਣ ਸਰਕਾਰ ਅੱਗੇ ਮੀਟਿੰਗਾਂ ਲਈ ਜਿਹੜੀ ਹੈ ਉਹ ਟਾਈਮ ਦੇਣਾ ਚਾਲੂ ਕੀਤਾ। ਉਹ ਵੀ ਇਹ ਆਮ ਕਿਸਾਨਾਂ ਦਾ, ਡੱਲੇਵਾਲ ਸਾਹਿਬ ਦੇ ਜਿਹੜੇ ਜੁੜੇ ਹੋਏ ਲੋਕ ਨੇ ਡੱਲੇਵਾਲ ਸਾਹਿਬ ਨਾਲ, ਉਹ ਕਿਸਾਨ ਜਿਹੜੇ ਆ ਉੱਥੇ ਜੁੜ ਕੇ ਬੈਠੇ ਨੇ। ਔਰ ਜਿਹੜਾ ਥੱਲੋਂ ਪ੍ਰੈਸ਼ਰ ਬਣ ਰਿਹਾ ਔਰ ਖਨੌਰੀ ਬਾਰਡਰ ਦਾ, ਸ਼ੰਭੂ ਦਾ, ਰਤਨਗੜ੍ਹ ਦਾ, ਇਹ ਜਿਹੜਾ ਪ੍ਰੈਸ਼ਰ ਆ ਇਹ ਸਰਕਾਰ ਕੋਲ ਟਾਈਮ ਲੈ ਕੇ ਦੇ ਰਿਹਾ। ਔਰ ਜਿਹੜਾ ਕੱਲ ਦੀਆਂ ਗ੍ਰਿਫਤਾਰੀਆਂ ਦਾ, ਉਹ ਭਗਵੰਤ ਮਾਨ ਨੇ ਜਿਹੜਾ ਵੀ ਕੰਮ ਕੀਤਾ ਹੈ, ਜੇ ਤੇ ਲੋਕਤੰਤਰ ਤਰੀਕੇ ਨਾਲ ਸਾਡੇ ਕਿਸਾਨ ਜਿੰਨੇ ਵੀ ਬੈਠੇ ਨੇ, ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠਦੇ ਨੇ, ਉਹਦੇ 'ਚ ਕਿਸੇ ਦਾ ਅਸੀਂ ਰਸਤਾ ਰੋਕਣਾ ਨਹੀਂ ਚਾਹੁੰਦੇ। ਜਿਹੜੀਆਂ ਸਰਕਾਰ ਨਹੀਂ ਮੰਗਾਂ ਮੰਨਦੀ, ਜਦੋਂ ਮਜਬੂਰਨ ਸਾਨੂੰ ਧਰਨਿਆਂ ਤੇ ਬੈਠਣਾ ਪੈਂਦਾ ਤੇ ਫਿਰ ਇਹ ਗ੍ਰਿਫਤਾਰੀਆਂ ਕਰਨੀਆਂ ਚਾਲੂ ਕਰਦੀਆਂ ਨੇ। ਪਰ ਸਰਕਾਰਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਭਗਵੰਤ ਮਾਨ ਹੁਣੇ ਆਪ ਧਰਨੇ ਲਾਉਂਦੇ ਰਹੇ ਨੇ ਔਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਕਿ ਧਰਨੇ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਪਰ ਅੱਜ ਜਦੋਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਭਗਵੰਤ ਮਾਨ ਨੂੰ ਜਲੂਣ ਹੋ ਰਹੀ ਹੈ, ਪਰ ਉਹਦੀ ਜਲੂਣ ਜਿਹੜੀ ਹੈ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਲਾ ਦੇਣਗੇ।
ਦੇਖੋ, ਸਾਲ ਤੋਂ ਜ਼ਿਆਦਾ ਹੋ ਚੁੱਕਾ ਹੈ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਸਰਕਾਰ ਵੱਲੋਂ ਮੰਨੀਆਂ ਹੋਈਆਂ 12 ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਧਰਨੇ ਚੱਲ ਰਹੇ ਆ। ਸਰਕਾਰ ਦੀ ਬੇਹੱਦ ਬੇਰੁਖੀ ਦੇ ਚੱਲਦੇ ਅੱਜ ਪੂਰੇ 100 ਦਿਨ ਹੋ ਗਿਆ ਡੱਲੇਵਾਲ ਸਾਹਿਬ ਮਰਨ ਵਰਤ ਤੇ ਆ। ਕੇਂਦਰ ਸਰਕਾਰ ਦੀ ਨੀਅਤ ਹਾਲਾਂ ਵੀ ਸਾਫ਼ ਨਹੀਂ। ਸੋ ਇੱਕ ਹਾਅ ਦਾ ਨਾਅਰਾ ਮਾਰਦੇ ਹੋਏ ਪੂਰੇ ਭਾਰਤ ਦੇ ਕਿਸਾਨ ਅੱਜ ਦੇਸ਼ ਭਰ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਇੱਕ ਦਿਨ ਦੇ ਭੁੱਖ ਹੜਤਾਲ ਤੇ, ਸੰਕੇਤਕ ਭੁੱਖ ਹੜਤਾਲ ਹੈ। ਸੋ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਇੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵਿੱਚ ਸ਼ਾਮਲ ਜਥੇਬੰਦੀਆਂ ਦੇ ਆਗੂ, ਕਿਸਾਨ, ਸਾਰੇ ਅਹੁਦੇਦਾਰ ਇੱਥੇ ਭੁੱਖ ਹੜਤਾਲ ਤੇ ਬੈਠੇ। ਤੇ ਨਾਲ ਹੀ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਜਿਵੇਂ ਆਪ ਜੀਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕਿਸਾਨਾਂ ਦੀ ਫੜੋ ਫੜਾਈ, ਸਰਕਾਰਾਂ ਨਾ ਤਾਂ ਮੰਗਾਂ ਮੰਨਦੀਆਂ ਤੇ ਨਾ ਹੀ ਕੋਈ ਸ਼ਾਂਤਮਈ ਢੰਗ ਦੇ ਨਾਲ ਵੀ ਪ੍ਰਦਰਸ਼ਨ ਨਹੀਂ ਕਰਨ ਦਿੰਦੀਆਂ। ਸਾਡਾ ਤਾਂ ਇੱਥੇ ਦੇਖੋ ਕੋਈ ਕਿਸੇ ਤਰ੍ਹਾਂ ਦਾ ਕੋਈ ਸਪੀਕਰ ਤੱਕ ਨਹੀਂ ਲੱਗਾ, ਕੋਈ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਨਹੀਂ, ਸੰਕੇਤਕ ਇੱਕ ਦਿਨ ਦੀ ਭੁੱਖ ਹੜਤਾਲ ਹੈ। ਔਰ ਮੈਨੂੰ ਖੁਦ ਨੂੰ ਸਵੇਰੇ ਮੈਂ ਆ ਰਿਹਾ ਸੀ ਇੱਧਰ ਧਰਨੇ ਲਈ ਤੇ ਰਸਤੇ 'ਚ ਸੋਹਲ ਜਿੱਥੇ ਫਲਾਈਓਵਰ ਬਣ ਰਿਹਾ ਹੈ, ਉੱਥੇ ਕੋਈ 200 ਤੋਂ ਵੱਧ ਮੇਰੇ ਖਿਆਲ 'ਚ ਪੁਲਿਸ ਕਰਮੀ ਹੋਣੇ ਆ, ਜਿਨ੍ਹਾਂ ਨੇ ਉੱਥੋਂ ਫਿਰ ਮੈਨੂੰ ਇਹਨਾਂ ਨੇ ਅਰੈਸਟ ਕੀਤਾ। ਤੇ ਫਿਰ ਅਰੈਸਟ ਕਰਕੇ ਹੋਰ ਵੇਖੋ ਕਰੂਰਤਾ ਇਹਨਾਂ ਦੀ, ਲੈ ਗਏ ਹਿਮਾਚਲ ਦੇ ਲਾਗੇ, ਠੀਕ ਹੈ, ਉੱਥੇ ਮੇਰੇ ਖਿਆਲ ਦੇ ਵਿੱਚ ਬਮਿਆਲ ਸ਼ਾਇਦ, ਬਮਿਆਲ ਦੇ ਲਾਗੇ ਬਿਆਨਪੁਰ ਚੌਂਕੀ ਆ, ਉੱਥੇ ਚਲੋ ਲੈ ਗਏ। ਸੋ ਇਹ ਜਿਹੜੀ ਮੈਂ ਗੱਲ ਕਰਦਾ ਹੁੰਦਾ ਕਿ ਭਗਵੰਤ ਮਾਨ ਤੇ ਨਰਿੰਦਰ ਮੋਦੀ, ਜਾਂ ਇਦਾਂ ਕਹਿ ਲਓ ਕਿ ਸਾਰੀਆਂ ਜਿਹੜੀਆਂ ਇਹ ਰਾਜ ਕਰਨ ਵਾਲੀਆਂ ਧਿਰਾਂ ਹੁੰਦੀਆਂ, ਇਹ ਸਾਰੇ ਇੱਕੋ ਜਿਹੇ ਨੇ।
ਇਹ ਸਾਰੇ ਇੱਕੋ ਨੇ। ਹੁਣ ਆਪਾਂ ਲੜ ਤਾਂ ਕੇਂਦਰ ਦੇ ਵਿਰੁੱਧ ਰਹੇ ਹਾਂ, ਸ਼ਾਂਤਮਈ ਢੰਗ ਦੇ ਨਾਲ ਅਸੀਂ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਭਗਵੰਤ ਮਾਨ ਨੂੰ ਕਿਹੜੀ ਗੱਲ ਦੀ ਸਮੱਸਿਆ? ਠੀਕ। ਸੋ ਇਸ ਲਈ ਇਹ ਸਾਰੇ ਇੱਕੋ ਹੀ ਨੇ। ਅਸੀਂ ਸਰਕਾਰਾਂ ਨੂੰ ਤਾਂ ਕੁਝ ਨਹੀਂ ਕਹਿਣਾ, ਅਸੀਂ ਆਪਣੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਕੋਈ ਥੋੜੇ ਬਹੁਤੇ ਲੋਕ ਸਿਆਸੀ ਮੋਹ ਰੱਖਦੇ ਆ, ਉਹ ਸਿਆਸੀ ਮੋਹ ਤਿਆਗੋ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਅੰਗ ਬਣੋ, ਖਨੌਰੀ ਬਾਰਡਰ ਪਹੁੰਚੋ, ਇਹਨਾਂ ਧਰਨਿਆਂ ਦਾ ਹਿੱਸਾ ਬਣੋ, ਤਾਂ ਜੋ ਅਸੀਂ ਜਲਦੀ ਜਿੱਤ ਦਰਜ ਕਰੀਏ।
ਜਿਹੜੀ ਅੱਜ ਚੰਡੀਗੜ੍ਹ ਜਾਣਾ ਸੀਗਾ ਇਹ ਕਿਸਾਨਾਂ ਨੇ ਕੀਤਾ ਜਾ ਰਿਹਾ।
ਦੇਖੋ, ਉਹ ਐਸਕੇਐਮ ਜਿਹੜਾ ਮੈਂ ਕਹਿ ਸਕਦਾ ਕਿ ਰਾਜਨੀਤਿਕ ਦੀ ਉਹ ਕਾਲ ਸੀਗੀ ਤੇ ਜੋ ਕੁਝ ਉਹਨਾਂ ਨਾਲ ਵੀ ਹੋਇਆ ਮਾੜਾ ਹੋਇਆ, ਤੇ ਪਰ ਕਿਸਾਨ ਜਿਹੜੇ ਆ ਉਹ ਘਰਾਂ ਤੋਂ ਤੁਰੇ ਹੋਏ ਆ, ਜਾ ਰਹੇ ਆ ਔਰ ਪੁਲਿਸ ਨੇ ਰੋਕਣ ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਹੋਇਆ, ਜਿਸ ਦੀ ਕਿ ਅਸੀਂ ਸਖਤ ਲਫ਼ਜ਼ਾਂ ਦੇ ਵਿੱਚ ਨਿੰਦਿਆ ਕਰਦੇ ਆ ਇਹਨਾਂ ਦੀ ਇਸ ਕਾਰਵਾਈ ਦੀ। ਇਹਨਾਂ ਨੂੰ ਸਾਡੀਆਂ ਜੋ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹ ਮੰਨਣੀਆਂ ਚਾਹੀਦੀਆਂ ਤੇ ਪ੍ਰਦਰਸ਼ਨ ਸਾਨੂੰ ਜਿਹੜਾ ਸ਼ਾਂਤਮਈ ਢੰਗ ਨਾਲ ਕਰਨ ਦਾ ਜਮਹੂਰੀ ਹੱਕ ਹੈ। ਤਾਂ ਇਹ ਤਾਂ ਸਾਡੇ ਤੋਂ ਦੇਖੋ, ਇੱਕ ਪਾਸੇ ਤਾਂ ਇੱਕੋ ਹੀ ਕਮਿਸ਼ਨ ਜਿਹੜਾ ਖੇਤੀ ਦਾ ਇਹਨਾਂ ਨੇ ਬਿਠਾਇਆ, ਉਸ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਤੋਂ ਇਹ ਭੱਜੇ, ਗੈਰ ਸੰਵਿਧਾਨਕ ਗੱਲ। ਅਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਦਿੱਲੀ ਨੂੰ ਜਾ ਰਹੇ ਤੇ ਸੜਕਾਂ ਦੇ ਵਿੱਚ ਕੰਧਾਂ ਕੱਢ ਕੇ ਸਾਨੂੰ ਰੋਕਿਆ, ਗੋਲੀਆਂ ਚਲਾਈਆਂ, ਅੱਥਰੂ ਗੈਸ ਸੁੱਟੇ, ਗੈਰ ਸੰਵਿਧਾਨਕ ਕੰਮ। ਤੇ ਫਿਰ ਸ਼ਾਂਤਮਈ ਢੰਗ ਦੇ ਨਾਲ ਜੇ ਅਸੀਂ ਇੱਥੇ ਬੈਠਣ ਲੱਗੇ ਆ ਤੇ ਤਾਂ ਸਾਨੂੰ ਚੱਕ ਕੇ ਹਿਮਾਚਲ ਵੱਲ ਨੂੰ ਲੈ ਜਾਣਾ ਆਗੂਆਂ ਨੂੰ, ਗੈਰ ਸੰਵਿਧਾਨਕ। ਤਾਂ ਸੋ ਸੰਵਿਧਾਨ ਦੀ ਉਲੰਘਣਾ ਤਾਂ ਇਹ ਸਰਕਾਰਾਂ ਹੀ ਕਰਦੀਆਂ, ਤਾਂ ਫਿਰ ਦੋਸ਼ ਕਿਹਨੂੰ ਦਈਏ? ਸੋ ਇਸ ਕਰਕੇ ਇਹ ਜੋ ਸਰਕਾਰਾਂ ਕਰ ਰਹੀਆਂ ਨੇ ਗਲਤ ਕਰ ਰਹੀਆਂ ਨੇ, ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ, ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਜਿਹੜਾ ਹੋਣ ਦੇਣਾ ਚਾਹੀਦਾ। ਸਰਕਾਰਾਂ ਦੀ ਵੱਡੀ ਨਲਾਇਕੀ ਹੈ, ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ।